ਹਾਂਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੋ ਮਿੱਤਰੋ, ਸਾਡਾ ਚਿਕਸ ਆ ਗਿਆ ਸੀਗਾ ਤਿੰਨ ਦਿਨ ਪਹਿਲਾਂ, ਸਤਾਈ ਤਰੀਕ ਨੂੰ। ਮੈਂ ਬਿਜ਼ੀ ਸੀਗਾ ਤਾਂ ਥੋੜ੍ਹਾ ਦਿਨ ਵੀਡੀਓ ਨਹੀਂ ਪਾਈ ਕੋਈ ਵੀ, ਕੋਈ ਮੈਂ ਅਪਡੇਟ ਨਹੀਂ ਦਿੱਤੀ ਤੁਹਾਨੂੰ ਆਪਣੇ ਕੰਮ ਬਾਰੇ, ਸੋ ਉਸ ਲਈ ਸੋਰੀ। ਤਾਂ ਚਲੋ ਹੁਣ ਗੱਲ ਕਰਦੇ ਹਾਂ ਚਿਕਸ ਬਾਰੇ। ਤਾਂ ਮੇਰਾ ਚਿਕਸ ਆ ਗਿਆ ਸੀਗਾ ਸਤਾਈ ਤਰੀਕ ਨੂੰ। ਤਾਂ ਜਿਹੜਾ ਇਹਦਾ ਟਰੀਟਮੈਂਟ ਆ ਉਹ ਸੇਮ ਹੀ ਆ ਜੋ ਮੇਰੇ ਪਹਿਲੀ ਵੀਡੀਓ ਵਿੱਚ ਵੀ ਹੁੰਦਾ ਆ। ਤੁਸੀਂ ਦੇਖੀਆਂ ਹੋਣੀਆਂ ਵੀਡੀਓ ਮੇਰੀਆਂ ਪਹਿਲੀਆਂ, ਜੇ ਨਹੀਂ ਵੀ ਦੇਖੀਆਂ ਦੇਖਿਓ। ਡੇ ਵਨ, ਡੇ ਟੂ ਤਾਂ ਡੇ ਥ੍ਰੀ ਟਰੀਟਮੈਂਟ ਲਈ ਆਪਾਂ ਕੀ ਦਿੰਦੇ ਆ, ਕੀ ਨਹੀਂ ਦਿੰਦੇ ਇਹਨੂੰ। ਤਾਂ ਬਾਕੀ ਆਪਾਂ ਗੱਲ ਕਰਦੇ ਹਾਂ ਹੁਣ ਵੈਦਰ ਦੀ ਜਾਂ ਟੈਂਪਰੇਚਰ ਦੀ। ਤਾਂ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਹੁਣ ਸਮਰ ਸੀਜ਼ਨ ਆ ਰਿਹਾ ਆ, ਤਾਂ ਥੋੜ੍ਹਾ ਆਪਣਾ ਨਾ ਟੈਂਪਰੇਚਰ ਤਾਂ ਚਲੋ ਬਣ ਹੀ ਜਾਂਦਾ ਹੁੰਦਾ, ਕਿਉਂਕਿ ਹੁਣ ਭੱਠੀ ਦੀ ਲੋੜ ਕੋਈ ਇੰਨੀ ਪੈਂਦੀ ਨਹੀਂ। ਮੈਂ ਲਗਾਈਆਂ ਸੀਗੀਆਂ ਅੰਦਰ, ਬਟ ਕੋਈ ਮੈਂ ਛੇ ਭੱਠੀਆਂ ਲਗਾਈਆਂ ਸੀਗੀਆਂ, ਪਰ ਛੇਆਂ ਵਿੱਚੋਂ ਦੋ ਹੀ ਚੱਲੀਆਂ, ਕਿਉਂਕਿ ਟੈਂਪਰੇਚਰ ਆਟੋਮੈਟਿਕ ਹੀ ਬਣ ਗਿਆ ਸੀਗਾ ਸਾਰਾ। ਤਾਂ ਬਾਕੀ ਗੱਲ ਕਰੀਏ ਹੁਣ ਆਪਾਂ ਥੋੜ੍ਹੀ ਅੰਦਰ ਮੈਨੇਜਮੈਂਟ ਦੀ। ਤਾਂ ਬਾਕੀ ਮੈਂ ਬੋਰੀਆਂ ਬੋਰੀਆਂ ਲਗਾਈਆਂ ਸੀਗੀਆਂ, ਮੈਂ ਕਿਹਾ ਚਲੋ ਠੰਡ ਵੀ ਆ, ਕਿਉਂਕਿ ਦੋ ਚਾਰ ਦਿਨ ਥੋੜ੍ਹਾ ਵੈਦਰ ਖਰਾਬ ਸੀਗਾ, ਠੰਡਾ ਮੌਸਮ ਸੀਗਾ, ਇਸ ਕਰਕੇ ਮੈਂ ਅੰਦਰ ਬੋਰੀਆਂ ਬੋਰੀਆਂ ਲਗਾਈਆਂ ਪੂਰੀਆਂ। ਤਾਂ ਬਾਕੀ ਹੁਣ ਤੁਹਾਨੂੰ ਡੇਲੀ ਦੇਵਾਂਗੇ update, day by day continue video ਆਊਗੀ ਪੂਰੀ ਕੱਲ੍ਹ ਤੋਂ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਮੇਰਾ ਵੀਰ ਕਰਿਓ ਠੋਕ ਕੇ। ਤਾਂ ਬਾਕੀ ਦੱਸੋ ਕਿੱਦਾਂ ਲੱਗੀ ਮੈਨੇਜਮੈਂਟ, ਕਮੈਂਟ ਕਰਕੇ ਦੱਸਿਓ। ਚੰਗਾ ਜੀ।